ਸਾਨੂੰ ਹੀ ਪਤਾ ਬਾਅਦ ਚ ਵੀ ਕੀ ਆ ਕੇ ਬਣਿਆ। ਮੇਰੇ ਸਾਰੇ ਹੱਥਾਂ 'ਤੇ ਸੰਪਾਂ ਦੀਆਂ ਵੀਰੇ ਮੁਰਗੀਆਂ ਹੀ ਖਾ ਗਈਆਂ। ਬੈਡਾਂ ਤੇ ਬਹਿ ਕੇ ਵੀਡੀਓ ਦੇਖੀ ਤੀ।
ਅੱਛਾ।
ਕਹਿੰਦੇ ਘੰਟਾ ਸਵੇਰੇ ਕੰਮ ਆ, ਘੰਟਾ ਸ਼ਾਮ ਨੂੰ, ਸਾਰੀ ਦਿਹਾੜੀ ਫ੍ਰੀ।
ਅੱਛਾ।
ਵੀਰੇ, ਵੀਡੀਓ 'ਚ ਕੁਛ ਹੋਰ ਤੇ ਘੰਟੇ ਵਾਲਾ ਕੰਮ ਕੋਈ ਨਹੀਂ ਹੈਗਾ।
ਅੱਛਾ।
ਸਾਰੀ ਦਿਹਾੜੀ ਮੱਤ ਵੱਜੀ ਰਹੀ ਆ। ਪਹਿਲਾਂ 2-2.5 ਮਹੀਨੇ ਦਾ ਬੰਦਾ ਜਾਣੀ ਦੀ ਪੂਰਾ ਪ੍ਰੋਪਰ ਕੰਮ ਨੂੰ ਤਿਆਰ ਹੋਵੇ। ਜਿਹੜੀ ਬੈਡਾਂ ਤੇ ਵੀਡੀਓ ਆ, ਉਹ 'ਚ ਨਾ ਆਓ, ਠੀਕ ਨਹੀਂ ਗੱਲ? ਜਿਹੜਾ ਬੈਡਾਂ ਵਾਲਾ ਜੇ ਵੀ ਬੈਡਾਂ ਤੇ ਦੇਖਿਆ ਵੀਡੀਓ, ਘੰਟਾ ਸਵੇਰੇ ਕੰਮ ਆ, ਘੰਟਾ ਤੇ, ਯਾਰ ਕਿਸੇ ਦੇ ਪੈਸੇ ਨਾ ਖਰਾਬ ਕਰਾਓ।
ਹਾਂ।
ਠੀਕ ਨਹੀਂ ਗੱਲ? ਪੈਸਾ ਲੱਗਦਾ ਕਿਸੇ ਦਾ ਖਰਾਬ ਹੁੰਦਾ, ਦੁੱਖ ਹਰੇਕ ਨੂੰ ਹੀ ਹੁੰਦਾ। ਚੀਜ਼ ਅਗਲੇ ਨੂੰ ਪ੍ਰੋਪਰ ਦਵੋ ਤੇ ਅਗਲੇ ਨੂੰ ਜਾਣਕਾਰੀ ਪਹਿਲਾਂ ਦਵੋ। ਆਪਾਂ ਜਾਣਕਾਰੀ ਪਹਿਲਾਂ ਦਵਾਂਗੇ, ਮੁਰਗੀ ਬਾਅਦ ਚ ਦਵਾਂਗੇ। ਤੁਸੀਂ ਜੇਬ ਚ ਪਾ ਕੇ ਫਿਰ 1000 ਮੁਰਗੀ ਬਾਰੇ ਸੋਚੋ।
5 ਲੱਖ ਹੋਣਾ ਚਾਹੀਦਾ ਆਪਣੇ।
ਜੇਬ ਚ ਹੋਣਾ ਚਾਹੀਦਾ ਬਾਈ ਜੀ।
ਅੱਛਾ, ਫੇਰ 1000 ਮੁਰਗੀ।
1000 ਮੁਰਗੀ ਬਾਰੇ ਫੇਰ ਸੋਚੋ। ਫੀਡਾਂ ਤਿੰਨ ਬਦਲਣੀਆਂ ਨੇ। ਠੀਕ ਹੈ ਨਾ ਗੱਲ? ਉਹਨੇ ਸਾਨੂੰ ਵੀ ਇਹੀ ਕਹਿ ਤੀ ਵੀਰੇ, ਕਹਿੰਦਾ 70,000 ਦੀ ਫੀਡ ਨਾਲ ਮੁਰਗੀ ਪਲ ਜੂਗੀ।
ਅੱਛਾ।